ਹਾਲੇਲੂਇਆ। ਆਓ ਮਿਲ ਕੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਕਰੀਏ। ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਮਸੀਹ, ਯਹੋਵਾ ਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਅੱਜ ਦੇ ਸੁੰਦਰ ਸਮੇਂ ਵਾਸਤੇ ਪਿਤਾ ਪਰਮੇਸ਼ਰ ਜੀ, ਸਾਡੀ ਜ਼ਿੰਦਗੀ ਵਿੱਚ ਬਖਸ਼ਿਆ ਪਿਤਾ ਪਰਮੇਸ਼ਰ ਜੀ, ਸਾਨੂੰ ਨਵੀਂ ਉਮੀਦ, ਨਵਾਂ ਦਿਨ ਦਿੱਤਾ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡੀ ਮਹਿਮਾ ਕਰ ਸਕੀਏ ਪਿਤਾ ਪਰਮੇਸ਼ਰ ਜੀ। ਸਾਨੂੰ ਇੱਕ ਨਵਾਂ ਪਲ ਦਿੱਤਾ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਤਾਂ ਇਸ ਪਲ ਵਾਸਤੇ ਪਿਤਾ ਪਰਮੇਸ਼ਰ ਜੀ, ਅੱਜ ਦੇ ਦਿਨ ਵਾਸਤੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਬੀਤੇ ਸਮੇਂ ਵਾਸਤੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੁਹਾਡੀ ਭਲਾਈਆਂ ਵਾਸਤੇ ਪਿਤਾ ਪਰਮੇਸ਼ਰ ਜੀ। ਸਾਨੂੰ ਤੰਦਰੁਸਤੀ ਬਖਸ਼ੀ ਪਿਤਾ ਪਰਮੇਸ਼ਰ ਜੀ। ਅਸੀਂ ਦੇਖ ਸਕਦੇ ਹਾਂ, ਸੁਣ ਸਕਦੇ ਹਾਂ, ਬੋਲ ਸਕਦੇ ਹਾਂ ਪਿਤਾ ਪਰਮੇਸ਼ਰ, ਚੱਲ ਚੱਲ ਸਕਦੇ ਹਾਂ, ਤੁਹਾਡੇ ਨਾਂ ਦੀ ਮਹਿਮਾ ਕਰ ਸਕਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡੇ ਵਚਨ ਨੂੰ ਪੜ੍ਹ ਸਕਦੇ ਹਾਂ, ਸੁਣ ਸਕਦੇ ਹਾਂ, ਗਹਿਰਾਈ ਨਾਲ ਸਮਝ ਸਕਦੇ ਹਾਂ ਪਿਤਾ ਪਰਮੇਸ਼ਰ ਜੀ, ਤੇ ਤੁਹਾਡੇ ਵਚਨ ਦੇ ਉੱਪਰ ਚੱਲਣ ਵਾਲੇ ਬਣ ਸਕੀਏ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰੀਏ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੁਹਾਡੀ ਸਾਰੀਆਂ ਭਲਾਈਆਂ ਨੂੰ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਇਸ ਜਗਤ ਦੇਸ਼ ਵਾਸਤੇ, ਕਾਇਨਾਤ ਵਾਸਤੇ ਪਿਤਾ ਪਰਮੇਸ਼ਰ ਜੀ, ਧਰਤੀ ਵਾਸਤੇ ਪਿਤਾ ਪਰਮੇਸ਼ਰ, ਸੂਰਜ, ਤਾਰੇ, ਚੰਦਰਮਾ, ਆਸਮਾਨ ਪਿਤਾ ਪਰਮੇਸ਼ਰ ਜੀ, ਇਹ ਕਾਇਨਾਤ ਵਾਸਤੇ ਪਿਤਾ ਪਰਮੇਸ਼ਰ, ਜਲ ਦੇ ਜੀਵਾਂ ਵਾਸਤੇ, ਧਰਤੀ ਦੇ ਜੀਵਾਂ, ਪੇੜ ਪੌਦਿਆਂ ਵਾਸਤੇ ਪਿਤਾ ਪਰਮੇਸ਼ਰ ਜੀ, ਤੁਹਾਡੀ ਸਮਰੱਥ ਤਾਕਤ ਨਾਲ ਬਣਿਆ ਪਿਤਾ ਪਰਮੇਸ਼ਰ ਜੀ, ਤੁਹਾਡੇ ਸ਼ਬਦਾਂ ਨਾਲ ਉਸਾਰਿਆ ਗਿਆ ਪਿਤਾ ਪਰਮੇਸ਼ਰ ਜੀ, ਸਾਡੇ ਵਾਸਤੇ ਪਿਤਾ ਪਰਮੇਸ਼ਰ ਜੀ ਇਹ ਕਾਇਨਾਤ ਬਣਾਈ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਸਾਨੂੰ ਤੋਂ ਸੂਰਜ, ਧੁੱਪ, ਛਾਂ ਪਿਤਾ ਪਰਮੇਸ਼ਰ, ਸਾਰੀਆਂ ਚੀਜ਼ਾਂ ਨਾਲ ਪਿਤਾ ਪਰਮੇਸ਼ਰ ਜੀ ਬਲੈਸ ਕੀਤਾ ਪਿਤਾ ਪਰਮੇਸ਼ਰ ਜੀ। ਖਾਣ ਵਾਸਤੇ ਵਸਤਾਂ ਦਿੱਤੀਆਂ, ਫਲ ਫਰੂਟ, ਪੇੜ ਦੇ ਸਰ ਪਿਤਾ ਪਰਮੇਸ਼ਰ ਜੀ, ਸਾਡੀ ਵਸਤਾਂ ਸਾਡੇ ਯੋਗ ਬਣਾਇਆ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡੀ ਸਾਰੀਆਂ ਭਲਾਈਆਂ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਸੀਂ ਸਾਇੰਟਿਸਟ ਦੇ ਸਾਇੰਟਿਸਟ, ਡਾਕਟਰਾਂ ਦੇ ਡਾਕਟਰ ਹੋ ਪਿਤਾ ਪਰਮੇਸ਼ਰ ਜੀ, ਤੇ ਅੰਨ੍ਹਿਆਂ ਲੰਗੜਿਆਂ ਨੂੰ ਚਲਾਉਣ ਵਾਲੇ ਪਿਤਾ ਪਰਮੇਸ਼ਰ, ਅੰਨ੍ਹਿਆਂ ਨੂੰ ਦਿਖਾਉਣ ਵਾਲੇ ਪਿਤਾ ਪਰਮੇਸ਼ਰ ਜੀ, ਮੁਰਦਿਆਂ ਨੂੰ ਜਗਾਉਣ ਵਾਲੇ ਪਿਤਾ ਪਰਮੇਸ਼ਰ, ਤੁਹਾਡੀ ਮਹਿਮਾ ਅਪਰੰਪਾਰ ਹੈ ਪਿਤਾ ਪਰਮੇਸ਼ਰ ਜੀ। ਤੁਹਾਡੀ ਮਹਿਮਾ ਅਪਰੰਪਾਰ ਹੈ ਪਿਤਾ ਪਰਮੇਸ਼ਰ ਜੀ। ਤੁਸੀਂ ਮਹਾਨ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਤੁਹਾਡੀ ਸ਼ਕਤੀ ਦਾ ਕੋਈ ਪਿਤਾ ਪਰਮੇਸ਼ਰ ਜੀ ਅੰਤ ਨਹੀਂ। ਤੁਸੀਂ ਅੰਤ ਮਹਾਨ ਪਿਤਾ ਪਰਮੇਸ਼ਰ ਜੀ। ਤੁਸੀਂ ਅਲਫਾ ਓਮੇਗਾ ਪਿਤਾ ਪਰਮੇਸ਼ਰ ਜੀ। ਤੁਸੀਂ ਅਲਫਾ ਓਮੇਗਾ ਪਿਤਾ ਪਰਮੇਸ਼ਰ ਜੀ। ਤੁਹਾਡਾ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡੀ ਮਹਿਮਾ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਤੁਸੀਂ ਮੁਰਦੇ ਲਾਜ਼ਰ ਨੂੰ ਚਾਰ ਦਿਨਾਂ ਬਾਅਦ ਪਿਤਾ ਪਰਮੇਸ਼ਰ ਜੀਵਿਤ ਕੀਤਾ ਪਰਮੇਸ਼ਰ ਜੀ। ਤੁਹਾਡੀ ਸ਼ਕਤੀ ਮਹਾਨ ਹੈ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਸੀਂ ਦੁਸ਼ਟ ਆਤਮਾ ਨੂੰ ਪਿਤਾ ਪਰਮੇਸ਼ਰ ਕੱਢਣ ਵਾਲੇ ਪਿਤਾ ਪਰਮੇਸ਼ਰ ਜੀ, ਇੱਕ ਨਵਾਂ ਜੀਵਨ ਦੇਣ ਵਾਲੇ ਪਿਤਾ ਪਰਮੇਸ਼ਰ, ਇੱਕ ਨਵਾਂ ਬਲ ਦੇਣ ਵਾਲੇ ਪਿਤਾ ਪਰਮੇਸ਼ਰ, ਇੱਕ ਨਵਾਂ ਹਿੰਮਤ ਦੇਣ ਵਾਲੇ ਪਿਤਾ ਪਰਮੇਸ਼ਰ ਜੀ। ਤੁਸੀਂ ਸੱਚਾਈ ਨਾਲ ਸਾਨੂੰ ਆਜ਼ਾਦ ਕਰਦੇ ਹੋ ਪਿਤਾ ਪਰਮੇਸ਼ਰ। ਤੁਹਾਡੀ ਸੱਚਾਈ, ਤੁਹਾਡਾ ਪਿਆਰ ਮਹਾਨ ਹੈ ਪਿਤਾ ਪਰਮੇਸ਼ਰ ਜੀ। ਤੁਸੀਂ ਪਾਪੀਆਂ ਨੂੰ ਗਲ ਨਾਲ ਲਾਉਣ ਵਾਲੇ ਪਿਤਾ ਪਰਮੇਸ਼ਰ ਜੀ, ਪਾਪੀਆਂ ਦੇ ਪਾਪ ਮਾਫ਼ ਕਰਕੇ ਪਿਤਾ ਪਰਮੇਸ਼ਰ ਜੀ, ਉਹਨਾਂ ਗਲ ਨਾਲ ਲਾਉਣ ਵਾਲੇ ਪਿਤਾ ਪਰਮੇਸ਼ਰ ਦੇ ਪਾਪ ਮਾਫ਼ ਕਰਕੇ ਪਿਤਾ ਪਰਮੇਸ਼ਰ ਜੀ, ਉਹਨਾਂ ਦੀ ਬਰਕਤਾਂ ਨੂੰ ਵਧਾਉਣ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਆਪਣੇ ਰਾਹ ਦਿਖਾਉਣ ਵਾਸਤੇ ਪਿਤਾ ਪਰਮੇਸ਼ਰ ਜੀ, ਇੱਕ ਨਵਾਂ ਮੋੜ ਦਿਖਾਉਣ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਤੁਹਾਡੀ ਸਾਰੀਆਂ ਹੀ ਭਲਾਈਆਂ ਨੂੰ ਯਾਦ ਕਰਦੇ ਪਿਤਾ ਪਰਮੇਸ਼ਰ ਜੋ ਮੇਰੇ ਜੀਵਨ ਵਿੱਚ ਹੈ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਮੇਰੇ ਜਿਹੇ ਪਾਪੀ ਨੂੰ ਪਿਤਾ ਪਰਮੇਸ਼ਰ ਜੀ ਇੱਕ ਸਹੀ ਮਾਰਗ, ਇੱਕ ਸਹੀ ਰਸਤਾ, ਇੱਕ ਸੱਚਾਈ ਦਾ ਰਸਤਾ ਦੱਸਣ ਵਾਸਤੇ ਪਿਤਾ ਪਰਮੇਸ਼ਰ ਜੀ, ਹਰ ਪਾਸੇ ਬਲੈਸ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ, ਆਰਥਿਕ ਫਾਈਨੈਂਸ਼ੀਅਲੀ ਕੰਡੀਸ਼ਨ 'ਤੇ ਬਲੈਸ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ, ਮੇਰੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦਾ ਪਿਤਾ ਪਰਮੇਸ਼ਰ ਜੀ। ਤੁਹਾਡੀ ਮਹਿਮਾ ਕਰਦਾ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦਾ ਪਿਤਾ ਪਰਮੇਸ਼ਰ ਜੀ ਆਸ ਪੜੋਸ ਵਾਸਤੇ, ਮੇਰੇ ਨਗਰ ਵਾਸਤੇ, ਦੇਸ਼ ਵਾਸਤੇ ਪਿਤਾ, ਰਿਸ਼ਤੇਦਾਰਾਂ, ਭਾਈ ਭੈਣਾਂ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ।
ਸਾਕ ਸੰਬੰਧੀਆਂ ਵਾਸਤੇ ਪਿਤਾ ਪਰਮੇਸ਼ਰ, ਮੇਰੇ ਪਰਿਵਾਰ ਵਾਸਤੇ ਪਿਤਾ ਪਰਮੇਸ਼ਰ। ਤੁਸੀਂ ਕਿਹਾ ਕਿ ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਗਿਆ ਜਾਵੇਗਾ ਪਿਤਾ ਪਰਮੇਸ਼ਰ ਜੀ। ਮੈਂ ਵਿਸ਼ਵਾਸ ਕਰਦਾ ਪਿਤਾ ਪਰਮੇਸ਼ਰ ਤੁਹਾਡੇ ਨਾਮ ਵਿੱਚ ਕਿ ਮੈਂ ਬਚਿਆ ਅਤੇ ਮੇਰੇ ਘਰਾਣਾ ਹੀ ਬਚਾਇਆ ਗਿਆ ਪਿਤਾ ਪਰਮੇਸ਼ਰ ਜੀ, ਤੇ ਤੁਹਾਡੀ ਮਹਿਮਾ ਹੋਏ ਪ੍ਰਭੂ ਯਿਸੂ ਮਸੀਹ। ਧੰਨਵਾਦ ਕਰਦੇ ਹਾਂ ਤੁਹਾਡੇ ਕਰਦੇ ਹਾਂ ਤੁਹਾਡੀ ਸਾਰੀਆਂ ਮਹਿਮਾ, ਤੁਹਾਡੀ ਸਾਰੀਆਂ ਭਲਾਈਆਂ ਵਾਸਤੇ ਤੁਹਾਡੀ ਮਹਿਮਾ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਸਾਨੂੰ ਪਾਪ ਦੀ ਜ਼ਿੰਦਗੀ ਤੋਂ ਮੋੜ ਕੇ ਵਾਪਸ ਆਪਣੇ ਗਲ ਨਾਲ ਲਾਇਆ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡਾ ਭੈ ਪਿਤਾ ਪਰਮੇਸ਼ਰ ਸਾਡੇ 'ਤੇ ਸਦਾ ਬਣਾ ਰਹੇ ਪਿਤਾ ਪਰਮੇਸ਼ਰ ਜੀ। ਪਾਪ ਵਿੱਚ ਡਿੱਗ ਨਾ ਪਈਏ ਪਿਤਾ ਪਰਮੇਸ਼ਰ ਜੀ। ਆਪਣੇ ਸਰੀਰ ਆਤਮਾ ਨੂੰ ਪਿਤਾ ਪਰਮੇਸ਼ਰ ਤੁਹਾਡਾ ਹੈਕਲ ਬਣਾਈਏ, ਤੁਹਾਡਾ ਮੰਦਰ ਬਣਾਈਏ ਪਿਤਾ ਪਰਮੇਸ਼ਰ ਜੀ। ਤੁਹਾਡਾ ਹੀ ਵਾਸ ਹੋਏ ਸਰੀਰ ਆਤਮਾ ਦਾ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਮੇਰਾ ਉੱਠਣਾ ਬੈਠਣਾ ਤੁਹਾਡੇ ਨਾਮ ਨੂੰ ਸਰਾਹੇ ਪਿਤਾ ਪਰਮੇਸ਼ਰ ਜੀ। ਮੈਂ ਤੁਰਾਂ ਫਿਰਾਂ, ਤਾਂ ਜੋ ਵੀ ਕਾਰਜ ਕਰਾਂ ਪਿਤਾ ਪਰਮੇਸ਼ਰ ਜੀ, ਤੁਹਾਡੀ ਤਸਵੀਰ ਮੇ- ਮੇਰੇ ਵਿੱਚ ਦਿਖਾਈ ਦੇ ਪਿਤਾ ਪਰਮੇਸ਼ਰ ਜੀ। ਤੁਹਾਡਾ ਇੱਕ ਨਬੀ ਬਣ ਕੇ ਉੱਠਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਤੁਹਾਡੇ ਨਬੀਆਂ ਵਾਸਤੇ ਪਿਤਾ ਪਰਮੇਸ਼ਰ ਜੀ। ਤੁਹਾਡੇ ਨਾਮ ਵਿੱਚ ਰੂਹਾਂ ਨੂੰ ਬਚਾ ਰਹੇ ਪਿਤਾ ਪਰਮੇਸ਼ਰ ਜੀ। ਬਹੁਤੇ ਲੋਕ ਲੋਕਾਂ ਨੂੰ ਪਾਪਾਂ ਤੋਂ ਮੋੜ ਰਹੇ ਪਿਤਾ ਪਰਮੇਸ਼ਰ ਜੀ। ਸੱਚਾਈ ਦੇ ਖੁਸ਼ਖਬਰੀ ਦਾ ਮਾਰਗ ਦਿਖਾ ਰਹੇ ਪਿਤਾ ਪਰਮੇਸ਼ਰ ਜੀ। ਤੁਹਾਡੇ ਨਾਂ ਨਾਲ ਜੋੜ ਰਹੇ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਹਾਂ ਸਾਰੇ ਨਬੀਆਂ ਵਾਸਤੇ, ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਇਜ਼ਰਾਈਲ ਵਾਸਤੇ ਪਿਤਾ ਪਰਮੇਸ਼ਰ ਧੰਨਵਾਦ ਕਰਦੇ, ਸਿਯੋਨ ਪਰਬਤ ਵਾਸਤੇ ਪਿਤਾ ਪਰਮੇਸ਼ਰ ਜੀ। ਤੇ ਨਾਂ ਦੀ ਮਹਿਮਾ ਤੋਂ ਸਤੁਤੀ ਕਰਦੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਹਾਡੀ ਸਾਰੀਆਂ ਭਲਾਈਆਂ ਨੂੰ ਯਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਸੀਂ ਮਹਿਮਾ ਯੋਗ ਪਿਤਾ ਪਰਮੇਸ਼ਰ, ਤੁਸੀਂ ਸੱਚਮੁੱਚ ਪਿ- ਪਿਤਾ ਪਰਮੇਸ਼ਰ ਜੀ, ਅੰਤ ਮਹਾਨ ਪਿਤਾ ਪਰਮੇਸ਼ਰ, ਤੁਸੀਂ ਪਿਆਰ ਕਰਨ ਵਾਲੇ ਦਿਆਲੂ ਕਿਰਪਾਲੂ ਪਿਤਾ ਪਰਮੇਸ਼ਰ ਜੀ। ਮੇਰੇ ਪਾਪ ਪਿਤਾ ਪਰਮੇਸ਼ਰ ਜੀ ਬਹੁਤ ਵੱਡੇ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਤੁਸੀਂ ਫਿਰ ਵੀ ਮੈਨੂੰ ਮਾਫ ਕਰਕੇ ਪਿਤਾ ਪਰਮੇਸ਼ਰ ਗਲ ਨਾਲ ਲਾਇਆ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਮੇਰੇ ਪਾਪ ਮੇਰੇ ਸਾਹਮਣੇ ਪਿਤਾ ਪਰਮੇਸ਼ਰ, ਮੈਂ ਤੁਹਾਡਾ ਹਾਂ ਤੇ ਤੁਹਾਡੇ ਵਿਰੁੱਧ ਹੀ ਪਾਪ ਕੀਤਾ ਪਿਤਾ ਪਰਮੇਸ਼ਰ ਜੀ, ਫਿਰ ਵੀ ਤੁਸੀਂ ਮੇਰੇ ਨਾਲ ਗਲ ਲਾਇਆ, ਮੈਨੂੰ ਗਲ ਨਾਲ ਲਾਇਆ ਪਿਤਾ ਪਰਮੇਸ਼ਰ ਜੀ। ਤੁਹਾਡੀ ਭਲਾਈਆਂ ਨੂੰ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡੇ ਨਾਮ ਨੂੰ ਵਡਿਆਈ ਵਡਿਆਈ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡੇ ਨਾਮ ਵਿੱਚ ਵਧਦੇ ਰਹੀਏ ਪਿਤਾ ਪਰਮੇਸ਼ਰ, ਇੱਕ ਨਵੀਂ ਚਟਾਨ, ਇੱਕ ਨਵੀਂ ਜੜ੍ਹ ਬਣ ਕੇ ਪਿਤਾ ਪਰਮੇਸ਼ਰ ਜੀ ਤੁਹਾਡੇ ਨਾਮ ਵਿੱਚ ਉੱਠੀ ਪਿਤਾ ਪਰਮੇਸ਼ਰ ਜੀ। ਅ, ਇੱਕ ਨਵੀਂ ਚਟਾਨ ਬਣੀ ਹੈ ਪਿਤਾ ਪਰਮੇਸ਼ਰ ਜੀ ਤੁਹਾਡੇ ਨਾਮ ਵਿੱਚ ਵਿੱਚ ਪਿਤਾ ਪਰਮੇਸ਼ਰ ਜੀ। ਪ੍ਰਭੂ ਯਿਸੂ ਮਸੀਹ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਸੁੰਦਰ ਸਮੇਂ ਵਾਸਤੇ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡੀ ਵਡਿਆਈ ਕਰ ਸਕੀਏ ਪਿਤਾ ਪਰਮੇਸ਼ਰ ਜੀ। ਬੁੱਧ ਸ਼ਕਤੀ ਪਿਤਾ ਪਰਮੇਸ਼ਰ ਜੀ ਤੁਹਾਡੇ ਵੱਲੋਂ ਪਿਤਾ ਪਰਮੇਸ਼ਰ ਜੀ, ਸਮਰੱਥਾ ਤੁਹਾਡੇ ਵੱਲੋਂ ਪਿਤਾ ਪਰਮੇਸ਼ਰ, ਮੇਰਾ ਬਚਾਓ ਤੁਹਾਡੇ ਵੱਲੋਂ ਪਿਤਾ ਪਰਮੇਸ਼ਰ ਜੀ। ਦੁਨੀਆਦਾਰੀ ਤੋਂ ਪਿਤਾ ਪਰਮੇਸ਼ਰ ਜੀ ਹੋਰ ਕਿਤੇ ਬਚਾਓ ਨਹੀਂ ਪਿਤਾ ਪਰਮੇਸ਼ਰ, ਬਚਾਓ ਤੁਹਾਡੇ ਵਾਸਤੇ ਤੁਹਾਡੇ ਵੱਲੋਂ ਪਿਤਾ ਪਰਮੇਸ਼ਰ। ਤੁਸੀਂ ਮੇਰਾ ਪਿਤਾ, ਤੁਸੀਂ ਮੇਰਾ ਮਾਤਾ ਪਿਤਾ ਪਰਮੇਸ਼ਰ ਜੀ। ਤੁਸੀਂ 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 ਪ੍ਰਭੂ ਯਿਸੂ ਮਸੀਹ। ਧੰਨਵਾਦ, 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 ਧੰਨਵਾਦ। ਮੇਰਾ ਸਭ ਕੁਛ ਪਿਤਾ ਪਰਮੇਸ਼ਰ ਜੀ ਤੁਸੀਂ ਹੈ। ਤੁਹਾਡੇ ਰਾਹੀਂ ਮੈਂ ਜੀਵਨ ਜੀ ਰਿਹਾ ਪਿਤਾ ਪਰਮੇਸ਼ਰ ਜੀ, ਤੁਹਾ- ਤੁਹਾਡੇ ਰਾਹੀਂ ਮੇਰੇ ਸਾਹ ਚੱਲ ਰਹੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਸੁੰਦਰ ਸਮੇਂ ਵਾਸਤੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਹਰ ਸਮੇਂ ਹਰ ਸਾਹ ਵਿੱਚ ਮੇਰਾ ਮੇਰਾ ਵੀ ਪਿਤਾ ਪਰਮੇਸ਼ਰ ਤੁਹਾਡਾ ਨਾਂ ਹੋਏ ਪਿਤਾ ਪਰਮੇਸ਼ਰ, ਆਖਰੀ ਸਾਹ ਤੱਕ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਂ ਦੀ ਵਡਿਆਈ ਵਿੱਚ ਹੀ ਮੇਰਾ ਜੀਵਨ ਨਿਕਲੇ ਪ੍ਰਭੂ ਯਿਸੂ ਮਸੀਹ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਇਹ ਮੇਰੀ ਛੋਟੀ ਜਿਹੀ ਦੁਆ ਪਿਤਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਤੱਕ ਪਹੁੰਚੇ ਪਿਤਾ ਪਰਮੇਸ਼ਰ ਜੀ, ਤੇ ਬਰਕਤਾਂ ਲੈ ਕੇ ਪਿਤਾ ਪਰਮੇਸ਼ਰ ਜੀ ਆਵੇ ਪ੍ਰਭੂ ਯਿਸੂ ਮਸੀਹ, ਤੇ ਤੁਹਾਡੇ ਵਿੱਚ ਸੌ ਗੁਣਾ ਫਲ ਪਾਵਾਂ ਪਿਤਾ ਪਰਮੇਸ਼ਰ ਜੀ, ਤੇ ਵਧਾਂ ਫਲਾਂ ਤੇ ਤੁਹਾਡੀ ਆਸ਼ੀਰਵਾਦ ਨਾਲ ਨਿਵਾਜਿਆ ਜਾਵਾਂ ਪ੍ਰਭੂ ਯਿਸੂ ਮਸੀਹ। ਧੰਨਵਾਦ ਕਰਦੇ ਪ੍ਰਭੂ ਯਿਸੂ ਮਸੀਹ। Thank you Jesus Lord. ਧੰਨਵਾਦ। Thank you Lord Jesus. Hallelujah. ਆਮੀਨ।